ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਗੀਤ ਆਇਆ ਜਿਹਦੇ ਵਿੱਚ ਐਮੀ ਵਿਰਕ ਬਾਬੇ ਨਾਨਕ ਦੇ ਹੱਥ ਧਵਾ ਰਹੇ ਨੇ, ਬੱਚੇ ਮੱਥਾ ਟੇਕ ਰਹੇ ਨੇ, ਪੂਰਾ ਪਿੰਡ ਮੱਥਾ ਟੇਕ ਰਿਹਾ, ਭਾਈ ਮਰਦਾਨਾ ਜੀ ਨਾਲ ਨੇ। ਤੁਸੀਂ ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਪਹਿਲਾਂ?
ਗੁਰੂ ਨਾਨਕ ਪਾਤਸ਼ਾਹ ਸ੍ਰਿਸ਼ਟੀ ਦੇ ਮਾਲਕ ਆ, ਸਾਡੀ ਪਹਿਲੀ ਪਾਤਸ਼ਾਹੀ ਆ। ਦੇਖੋ, ਜੇ ਅਸੀਂ ਅੱਜ ਖੁੱਲ੍ਹ ਦੇ ਦਿੰਦੇ ਐਡੀ ਵੱਡੀ, ਗੁਰੂ ਨਾਨਕ ਪਾਤਸ਼ਾਹ ਦਾ ਜਾਂ ਸਰੂਪ ਬਣਾਉਣਾ ਜਾਂ ਇੱਕ ਸ਼ਕਤੀ ਬਣਾ ਕੇ ਹੋਰ ਸਗੋਂ ਗਲਤ ਕਰਨਾ ਉਹਨੂੰ, ਹਨਾ। ਦੇਖੋ, ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਕਿਉਂਕਿ ਇੱਕ ਸਿੱਖ ਧਰਮ ਆ ਜਿਨ੍ਹਾਂ ਦੇ ਵਿੱਚ ਗੁਰੂਆਂ ਦਾ ਸਰੂਪ ਨਹੀਂ ਦਿਖਾਇਆ ਜਾਂਦਾ, ਗੁਰੂਆਂ ਦੇ ਨਾਲ ਕੋਈ ਪਖੰਡਵਾਦ ਨਹੀਂ ਕੀਤਾ ਜਾਂਦਾ। ਇਸ ਕਰਕੇ ਅਸੀਂ ਐਮੀ ਵਿਰਕ ਨੂੰ, ਜੇ ਕੋਈ ਭਾਵੇਂ ਡਾਇਰੈਕਟਰ ਨੂੰ ਇਹ ਕਹਿੰਦੇ ਵੀ ਅੱਗੇ ਤੋਂ ਇਹਦਾ ਸੁਧਾਰ ਕਰੋ। ਅੱਜ ਤੁਸੀਂ ਇਹ ਚੀਜ਼ ਕਰੋਗੇ, ਕੱਲ੍ਹ ਨੂੰ ਚਾਰ ਕਲਾਕਾਰ ਹੋਰ ਕਰਨਗੇ, ਜੇ ਚਾਰ ਕਲਾਕਾਰ ਕਰਨਗੇ, ਆਉਣ ਵਾਲੇ ਟਾਈਮ ਤੇ ਆਮ ਲੋਕ ਕਰਨਗੇ, ਜਿਵੇਂ ਸਿੰਧੀਆਂ ਨੇ ਕੀਤਾ ਉਧਰ ਐਮਪੀ 'ਚ, ਹਨਾ। ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਤੇ ਨੱਥ ਪਾਉਣ ਦੀ ਲੋੜ ਏ ਵੀ ਤੁਹਾਡਾ ਗੀਤ ਵਧੀਆ ਹੈ, ਚੰਗੀ ਗੱਲ ਆ, ਪਰ ਆਪਾਂ ਕੰਟਰੋਲ ਦੇ ਵਿੱਚ ਜੋ ਸੱਚਾਈ ਉਹ ਅੱਗੇ ਲਿਆਈਏ।